ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਲੋਹੜੀ ਦੋ ਜੀ ਲੋਹੜੀ, ਬੱਲੇ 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 ਬੱਲੇ।
ਦੁੱਲਾ ਭੱਟੀ ਦੇਖੋ, ਸੰਦਲਵਾਰ ਦਾ ਜਾਇਆ, ਸੰਦਲ ਭੱਟੀ, ਮਾਂ ਲੱਧੀ ਤੇ ਪਰਿਵਾਰ ਦੇ ਵਿੱਚੋਂ ਨਾਬਰੀ ਪੈਦਾ ਹੋਈ। ਉਹਨਾਂ ਦੇ ਪਹਿਲਾਂ ਪਿਓ ਦਾਦਿਆਂ ਨੇ ਅਕਬਰ ਨੂੰ ਮਾਲੀਆ ਦੇਣ ਤੋਂ ਮਨਾ
ਇਹਦੀ ਡਿਮਾਂਡ ਤਾਂ ਘਰ ਦੇ ਵੱਡੇ ਬਜ਼ੁਰਗ ਕਰਦੇ ਆ, ਪਰ ਜੇ ਸੱਚਾਈ ਹਕੀਕਤ ਜਾਣੀਏ ਤਾਂ ਉਹੀ ਮੁੰਡੇ ਅੱਜ ਕੱਲ੍ਹ ਨਸ਼ੇ ਕਰਕੇ ਸੜਕਾਂ ਤੇ ਤੁਰੇ ਫਿਰਦੇ ਆ ਔਰ ਜਦੋਂ ਵੱਡੇ ਹੋ ਜਾਂਦੇ, ਮਾਂ ਪਿਓ ਦੀ ਪ੍ਰਾਪਰਟੀਆਂ ਨੂੰ ਦੱਬ ਕੇ, ਮਾਂ ਪਿਓ ਨੂੰ ਲੱਤ ਮਾਰ ਕੇ ਇੱਕ ਪਾਸੇ।
ਉਸ ਤੋਂ ਬਾਅਦ ਦੁੱਲਾ ਜਵਾਨ ਹੋਇਆ। ਅੱਜ ਲਹਿੰਦੇ ਪੰਜਾਬ ਦੇ ਵਿੱਚ, ਲਾਹੌਰ ਦੇ ਵਿੱਚ, ਮਿਆਣੀ ਸਾਹਿਬ ਦੇ ਵਿੱਚ ਉਹਨਾਂ ਦੀ ਕਬਰ ਹੈ। ਮੈਨੂੰ ਉੱਥੇ ਜਾਬਰ ਨਿਜ਼ਾਮ ਦੇ ਵਿਰੁੱਧ ਨਾਬਰੀ ਦਿਖਾ ਕੇ ਉਹਨਾਂ ਨੂੰ ਮਾਲੀਆ ਦੇਣ ਤੋਂ ਜਿਹੜਾ ਇਨਕਾਰ ਕਰਤਾ।
ਕਿ ਵੀ ਇਹਨਾਂ ਬੱਚਿਆਂ ਨੂੰ ਸਨਮਾਨ ਕਰਨ ਦੀ। ਇਸ ਤੋਂ ਉਪਰੰਤ ਮੋਨਿਕਾ ਨੈਸ਼ਨਲ
ਧੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ, ਪ੍ਰੈਸ ਕਲੱਬ ਮੋਹਾਲੀ ਦੇ ਵੱਲੋਂ ਜਿਹੜਾ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਉਹ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈ। Mohali Press Club ਲੋਹੜੀ ਦੇ ਤਿਉਹਾਰ ਦੀਆਂ ਤਸਵੀਰਾਂ ਦਿਖਾ ਰਿਹਾ ਹੈ, ਜਿੱਥੇ ਕਿ ਸੁਰੇਸ਼ ਪਟਵਾਰੀ ਦੇ ਵੱਲੋਂ ਇੱਕ ਪ੍ਰੋਗਰਾਮ ਆਯੋਜਨ ਕੀਤਾ ਗਿਆ ਹੈ। ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਹੈ ਲੋਹੜੀ ਨੂੰ ਲੈ ਕੇ।
ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਬਹੁਤ ਵਧੀਆ ਪ੍ਰਾਪਤੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇੰਟਰਨੈਸ਼ਨਲ ਖਿਡਾਰਨ ਹਰਲੀਨ ਦਿਓਲ ਜੀ ਦੇ ਲਈ।
ਸੋ ਅੱਜ ਧੀਆਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਹੈ ਮੋਹਾਲੀ ਪ੍ਰੈਸ ਕਲੱਬ ਦੇ ਵੱਲੋਂ, ਜੋ ਕਿ ਧੀਆਂ ਦੀ ਲੋਹੜੀ ਅੱਜ ਜਿਹੜਾ ਪ੍ਰੋਗਰਾਮ ਮਨਾਇਆ ਗਿਆ ਹੈ। ਸੋ ਸਾਡੇ ਨਾਲ ਇਕਬਾਲ ਸਿੰਘ ਗੁੰਨੋ ਮਾਜਰੀਆ ਜੀ ਨਾਲ ਹੈ। ਇਕਬਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ 'ਤੇ ਤੁਹਾਡਾ।
Thank you sir, thank you, ਬਹੁਤ ਬਹੁਤ।
ਅੱਛਾ, ਤੁਸੀਂ ਪੂਰੇ ਦੇਖੋ ਪੰਜਾਬ ਦੇ ਕਈ ਸਟੇਜਾਂ ਦੇ ਉੱਤੇ ਤੁਸੀਂ ਪਰਫਾਰਮੈਂਸ ਕਰੀ ਹੈ ਜੀ, ਤੇ ਤੁਹਾਡੇ ਤੇ ਸਾਨੂੰ ਮਾਣ ਵੀ ਹੈ। ਤੇ ਅੱਜ ਧੀਆਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਲੋਹੜੀ ਜਿਹੜੀ ਧੀਆਂ ਦੀ ਸਪੈਸ਼ਲ ਕਰਕੇ ਅੱਜ ਜਿਹੜੀ ਮਨਾਈ ਗਈ ਹੈ, ਅੱਜ ਦੇ ਸਮੇਂ ਦੇ ਵਿੱਚ ਜਿੱਥੇ ਧੀਆਂ ਚੰਦ ਤੱਕ ਪਹੁੰਚ ਗਈਆਂ ਏ, ਧੀਆਂ ਦੀ ਉਪਲਬਧੀਆਂ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਕਿ ਅੱਜ ਦੇ ਜਿਹੜੇ ਲੋਕ ਮੁੰਡਿਆਂ ਦੇ ਪਿੱਛੇ ਲੱਗੇ ਹੋਏ ਹੈ, ਧੀਆਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਦਿੰਦਾ ਏ, ਪਰ ਧੀਆਂ ਅੱਗੇ ਆਉਣਾ ਚਾਹੁੰਦੀਆਂ ਏ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਮੇਰੇ ਵੀਰ, ਇਹ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਾਕ ਪਵਿੱਤਰ ਧਰਤੀ ਹੈ। ਉਹਨਾਂ ਨੇ ਬਾਣੀ ਦੇ ਵਿੱਚ ਬੜਾ ਸਾਨੂੰ ਬਹੁਤ ਵਧੀਆ ਉਪਦੇਸ਼ ਦਿੱਤਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ।
ਬਿਲਕੁਲ।
ਤੇ ਤੁਸੀਂ ਨਾ ਮਤਲਬ ਪਿਛਲੇ ਇਤਿਹਾਸਿਕ, ਮਿਥਿਹਾਸਿਕ, ਪੁਰਾਣਿਕ, ਸੱਭਿਆਚਾਰਕ ਤੇ ਵਿਰਾਸਤੀ ਕਿਤੋਂ ਵੀ ਰੈਫਰੈਂਸ ਲੈ ਲਓ।
ਬਿਲਕੁਲ।
ਔਰਤ ਤੋਂ ਬਿਨਾਂ, ਧੀ ਧਿਆਣੀ ਤੋਂ ਬਿਨਾਂ ਸਮਾਜ ਨਹੀਂ ਚੱਲ ਸਕਦਾ। ਜੇ ਅੱਜ ਦੇ ਜ਼ਮਾਨੇ ਦੀ ਮੈਂ ਗੱਲ ਕਰਾਂ, ਅੱਜ ਤੋਂ 25-26 ਸਾਲ ਆਪਾਂ ਪਿੱਛੇ ਜਾਈਏ, 1996 ਦੇ ਵਿੱਚ ਐਟਲਾਂਟਾ ਦੇ ਵਿੱਚ ਓਲੰਪਿਕ ਖੇਡਾਂ ਹੋਈਆਂ ਸੀ, ਬਿਲਕੁਲ। USA ਦੇ ਵਿੱਚ। ਉਸ ਸਮੇਂ ਦੌਰਾਨ ਪੂਰੇ ਹਿੰਦੁਸਤਾਨ ਦੇ ਵਿੱਚੋਂ ਪਲੇਅਰ ਗਏ ਸੀ, ਬੜਾ ਮਾਣ ਹੈ ਸਾਨੂੰ। ਬਟ ਇੱਕ ਇੰਡੀਆ ਦੀ ਕੁੜੀ ਨੇ ਮੈਡਲ ਜਿੱਤਿਆ ਸੀ। ਬਿਲਕੁਲ। ਉਸ ਸਮੇਂ ਤੋਂ ਲੈ ਕੇ ਤੁਸੀਂ ਲੇਟੈਸਟ ਜਿਹੜੇ ਓਲੰਪਿਕ ਹੋਈਆਂ, ਖੇਡਾਂ ਹੋਈਆਂ, ਤੇ ਮੁੰਡਿਆਂ ਨੇ ਮੈਡਲ ਜਿੱਤਿਆ, ਬਟ ਮਾਣ ਹੁੰਦਾ ਜਦੋਂ ਇੱਕ ਸਾਡੀ ਧੀ ਦੋ ਮੈਡਲ ਮਨੂ ਭਾਕਰ ਜਿੱਤ ਕੇ ਲਿਆਈ ਹੈ। ਬਿਲਕੁਲ। ਫਿਰ ਅਸੀਂ ਕਿਵੇਂ ਕਹਿ ਦਈਏ ਵੀ ਕੁੜੀਆਂ ਘੱਟ ਨੇ? ਅਸੀਂ ਕਿਵੇਂ ਕਹਿ ਦਈਏ ਵੀ ਕੁੜੀਆਂ ਪਿੱਛੇ ਨੇ? ਇਹ ਸਾਡੀ ਨਾ ਦਕਿਆਨੂਸੀ ਸੋਚ ਸੀ, ਜਿਹੜੀ ਮਰਦ ਪ੍ਰਧਾਨ ਸਮਾਜ ਨੇ ਬਣਾ ਕੇ ਰੱਖ ਲਈ ਹੈ। ਅੱਜ ਦੇ ਦੌਰ ਦੇਖੋ ਜੀ, IAS, PCS, IPS, ਕਿਤੇ ਵੀ ਚਲੇ ਜਾਓ ਸਿਵਲ ਸਰਵਿਸ ਦੇ ਵਿੱਚ, ਤੁਹਾਨੂੰ ਮੁੰਡਿਆਂ ਨਾਲੋਂ ਲੜਕੀਆਂ ਅੱਗੇ ਮਿਲਣਗੀਆਂ।
ਵੱਡੇ ਅਫਸਰ ਕੁੜੀਆਂ ਬਣੀਆਂ ਏ, IPS ਕੁੜੀਆਂ ਬਣੀਆਂ ਏ, ਵੱਡੇ ਵੱਡੇ ਜਿਹੜੇ ਅਹੁਦਿਆਂ ਦੇ ਉੱਤੇ ਤਾਇਨਾਤ ਨੇ ਕੁੜੀਆਂ, ਪਰ ਲੋਕ ਅਜੇ ਵੀ ਜਿਹੜੀ ਪਿੱਛੇ ਛੋਟੀ ਸੋਚ ਨੂੰ ਫੋਲੋ ਕਰ ਰਹੇ ਹੈ ਕਿ ਕੁੜੀਆਂ ਨੂੰ ਜ਼ਿਆਦਾਤਰ ਬਾਹਰ ਨਾ ਕੱਢੋ, ਜ਼ਿਆਦਾ ਖੁੱਲ੍ਹ ਨਹੀਂ ਦੇਣੀ ਚਾਹੀਦੀ ਹੈ। ਇਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਸਾਡਾ ਮੋਹਾਲੀ ਪ੍ਰੈਸ ਕਲੱਬ ਦਾ 19ਵਾਂ ਸੱਭਿਆਚਾਰਕ ਮੇਲਾ ਸੀ। ਬਿਲਕੁਲ। ਧੀਆਂ ਨੂੰ ਸਮਰਪਿਤ, ਨਵਜੰਮੀਆਂ ਬੱਚੀਆਂ ਨੂੰ ਸਮਰਪਿਤ। ਮਤਲਬ ਅਸੀਂ ਜੇ ਬੱਚੀ ਨੂੰ, ਆਪਣੀ ਧੀ ਨੂੰ ਘਰ ਪਰਿਵਾਰ ਦੇ ਵਿੱਚੋਂ ਅੱਛੇ ਸੰਸਕਾਰ ਦੇਵਾਂਗੇ, ਬਿਲਕੁਲ। ਉਹਨਾਂ ਨੂੰ ਅੱਛੀ ਐਜੂਕੇਸ਼ਨ ਦੇਵਾਂਗੇ, ਉਹ ਨਹੀਂ ਗਲਤ ਰਸਤੇ ਜਾਂਦੀਆਂ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਮੈਂ ਦੇਖਿਆ, ਬਜ਼ੁਰਗ ਸਾਡੀਆਂ ਦਾਦੀਆਂ ਜਦੋਂ ਆਪਣੀ ਬੇਟੀ ਨੂੰ ਸਿੱਖਿਆ ਦਿੰਦੀਆਂ ਸੀ, ਉਹ ਆਟਾ ਗੁੰਨਦੀਆਂ ਸੀ। ਬਿਲਕੁਲ। ਉਹ ਆਟਾ ਗੁੰਨਦੀਆਂ, ਕਹਿਣਾ, "ਲੈ ਧੀਏ, ਆਟਾ ਭੁੜਕਦਾ ਹੈ।" ਮਾਵਾਂ ਨੇ ਸਿੱਖਿਆ ਦੇਣੀ, "ਲੈ ਧੀਏ, ਆਹ ਦੁੱਧ ਉਬਲ ਗਿਆ", ਇਹ ਜਵਾਨੀ ਦਾ ਉਬਾਲ ਹੁੰਦਾ ਹੈ। ਉਹ ਬਹੁਤ ਵੱਡਾ ਮੈਸੇਜ ਦੇ ਦਿੰਦੀ ਸੀ। ਇਹ ਸੀ ਸੰਸਕਾਰਾਂ ਦੀ ਇੱਕ ਦੌਲਤ ਜਿਹੜੀ ਸਾਨੂੰ ਬਜ਼ੁਰਗਾਂ ਨੇ ਦਿੱਤੀ ਹੈ। ਅਸੀਂ ਵੀ ਜੇ ਅੱਜ ਦੇ ਦੌਰ ਦੇ ਵਿੱਚ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦਈਏ, ਉਹਨਾਂ ਨੂੰ ਅੱਛੀਆਂ ਬੁੱਕਸ ਪੜ੍ਹਨ ਨੂੰ ਦਈਏ, ਅੱਛੇ ਅਖਬਾਰ ਪੜ੍ਹਨ ਨੂੰ ਦਈਏ, ਅੱਛੇ ਮੈਗਜ਼ੀਨ ਪੜ੍ਹਨ ਨੂੰ ਦਈਏ, ਅਸੀਂ ਅੱਛੇ ਪਰਿਵਾਰ ਦੇ ਵਿੱਚ ਬੈਠ ਕੇ ਸੀਰੀਅਲ ਦੇਖੀਏ, ਅੱਛਾ ਜਿਹੜਾ ਹੈ ਆਪ ਧਾਰਨ ਕਰੀਏ ਪਹਿਲਾਂ। ਦੇਖੋ, ਜਿਹੜੇ ਪਰਿਵਾਰ ਦੇ ਵਿੱਚ ਨਾ ਮਾਂ ਪਿਓ ਕਿਤਾਬਾਂ ਪੜ੍ਹਦੇ ਆ, ਉਹਨਾਂ ਦੇ ਬੱਚੇ ਕੁਦਰਤੀ ਗੱਲ ਹੈ, ਉਹ ਕਿਤਾਬਾਂ ਪੜ੍ਹਨਗੇ। ਬਿਲਕੁਲ। ਜਿਹੜੇ ਮਾਂ ਪਿਓ ਲਾਇਬ੍ਰੇਰੀ ਜਾਂਦੇ ਆ, ਉਹਨਾਂ ਦੇ ਬੱਚੇ ਲਾਇਬ੍ਰੇਰੀਆਂ ਵਿੱਚ ਕਿਤਾਬਾਂ ਲੱਭਣਗੇ। ਹੁਣ ਜੇ ਅਸੀਂ ਆਪਣੀਆਂ ਬੱਚੀਆਂ ਨੂੰ ਘਰ 'ਚ ਚੰਗੇ ਸੰਸਕਾਰ ਨਹੀਂ ਦੇਵਾਂਗੇ, ਤਾਂ ਕੁਦਰਤੀ ਹੈ ਵੀ ਉਹ ਬੱਚੇ ਸਾਡੇ ਜਵਾਨੀ ਦੀ ਦਹਿਲੀਜ਼ ਤੇ ਜਾ ਕੇ ਭਟਕਣਗੇ। ਕਿਸੇ ਸਿਆਣੇ ਦਾਨਸ਼ਵਰ, ਫਿਲਾਸਫਰ ਨੇ ਕਿਹਾ, ਕਹਿੰਦਾ ਇਹ ਤੋਂ ਪਹਿਲਾਂ ਤੁਹਾਡੇ ਬੱਚਿਆਂ ਦੇ ਦੋਸਤ, ਭਾਵੇਂ ਮੁੰਡਾ ਹੈ ਭਾਵੇਂ ਕੁੜੀ ਹੈ, ਕਿ ਤੁਹਾਡੇ ਬੱਚਿਆਂ ਦੇ ਦੋਸਤ ਬਾਹਰ ਦੇ ਲੋਕ ਬਣ ਜਾਣ, ਆਪਣੇ ਬੱਚਿਆਂ ਦੇ ਦੋਸਤ ਆਪ ਬਣ ਜਾਓ। ਭਾਵੇਂ ਬੇਟਾ ਹੈ ਭਾਵੇਂ ਬੇਟੀ ਹੈ, ਬਿਲਕੁਲ। ਉਹਨੂੰ ਪਿਆਰ ਨਾਲ, ਸਤਿਕਾਰ ਨਾਲ, as a brotherly, as a friendly, ਉਹਨੂੰ ਫਰੀਡਮ ਦੇ ਵਿੱਚ ਰਹਿ ਕੇ ਉਹਨੂੰ ਖੁੱਲ੍ਹ ਕੇ ਐਜੂਕੇਸ਼ਨ ਦਿਓ। ਪਰਿਵਾਰ 'ਚ ਉਹਨੂੰ ਖੁੱਲ੍ਹ ਕੇ ਉਹਦੇ ਨਾਲ ਹਰ ਟੌਪਿਕ ਤੇ ਗੱਲ ਕਰੋ, ਉਹਦੀ ਹਰ ਗੱਲ ਸੁਣੋ।
ਉਹਦੇ ਦੋਸਤ ਬਣ ਕੇ ਹਰ ਗੱਲ ਉਹਦੀ ਸੁਣੋ, ਹਰ ਗੱਲ ਆਪਣੀ ਨਾ ਜਿਹੜੇ ਉਹਦੇ ਤੇ ਲਾਗੂ ਨਾ ਕਰੋ ਧੱਕੇ ਨਾਲ, ਜ਼ਬਰਦਸਤੀ ਨਾਲ ਉਹਨੂੰ ਅਡਾਪਟ ਕਰਨ ਵਾਸਤੇ ਬੇਵਸ ਨਾ ਕਰੋ, ਬਲਕਿ ਉਹਨੂੰ ਇਹ ਕਹੋ ਵੀ ਬੇਟਾ, ਆਹ ਮੈਂ ਏਦਾਂ ਕਰਨ ਲੱਗਿਆ, ਬੇਟਾ ਆਹ ਤੇਰਾ ਚੰਗਾ ਆ, ਆਹ ਤੇਰਾ ਮਾੜਾ ਆ। ਜਦੋਂ ਆਪਾਂ ਬੱਚੇ ਨੂੰ ਚੰਗਾ ਮਾੜਾ ਦੱਸਾਂਗੇ ਤਾਂ ਕੁਦਰਤੀ ਗੱਲ ਹੈ, ਸਾਡੀਆਂ ਧੀਆਂ ਭੈਣਾਂ ਨਹੀਂ ਜਾਣਗੀਆਂ, ਕਿਉਂਕਿ ਸਾਡੇ ਤਾਂ ਵੈਸੇ ਹੀ ਪੰਜਾਬਣਾਂ ਦਾ ਵਿਰਸਾ, ਪੰਜਾਬ ਦਾ ਵਿਰਸਾ, ਸਾਡੀਆਂ ਐਸੀਆਂ ਮਾਵਾਂ ਹੋਈਆਂ, ਮਾਵਾਂ ਸ਼ਹਾਦਤਾਂ ਦੇ ਦੌਰ ਦੀਆਂ ਲੈ ਲਈਏ, ਅੱਜ ਦੇ ਦੌਰ ਦੀਆਂ ਮਾਵਾਂ ਲੈ ਲਈਏ, ਉਹਨਾਂ ਨੇ ਸਾਡੀਆਂ ਬੱਚੇ ਨੂੰ ਬਹੁਤ ਚੰਗੇ ਸੰਸਕਾਰ ਦਿੱਤੇ। ਮੈਨੂੰ ਲੱਗਦਾ ਕਿਤੇ ਨਾ ਕਿਤੇ ਘਾਟ ਸਾਡੇ ਵਿੱਚ, ਸਾਡੇ ਮਤਲਬ ਸਮਾਜ ਦੇ ਵਿੱਚ, ਸਾਡੇ ਮਾਂ ਪਿਓ ਦੇ ਵਿੱਚ ਕਿਤੇ ਨਾ ਕਿਤੇ ਰਹਿ ਜਾਂਦੀ ਹੈ। ਪੰਜਾਬੀ ਦਾ ਇੱਕ ਬਹੁਤ ਅੱਛਾ ਵਿਦਵਾਨ ਸੀ ਪ੍ਰੋਫੈਸਰ ਪੂਰਨ ਸਿੰਘ, ਉਹਨਾਂ ਦੀ ਇੱਕ autobiography On the Path of Life, Punjabi ਚ ਅਨੁਵਾਦ ਹੋਇਆ ਸੀ ਜ਼ਿੰਦਗੀ ਦੇ ਰਾਹਾਂ ਤੇ। ਉਹਦੇ ਵਿੱਚ ਇੱਕ ਜਗ੍ਹਾ ਲਿਖਦੇ ਆ, ਕਹਿੰਦੇ ਵੀ ਉਹ ਮਾਪੇ ਜਿਹੜੀਆਂ ਆਪਣੀਆਂ ਕਾਮ ਵਾਸ਼ਨਾਵਾਂ ਪਿੱਛੇ ਭਟਕਦੇ ਫਿਰਦੇ ਆ, ਉਹ ਹਮੇਸ਼ਾ ਆਪਣੇ ਬੱਚਿਆਂ ਨੂੰ ਜਿਹੜਾ ਕੁਰਾਹੇ ਪੈਂਦੇ ਆਪਣੀ ਨਜ਼ਰੀਂ ਦੇਖਦੇ ਆ। ਜੇ ਅਸੀਂ ਮਾਂ ਪਿਓ ਸੁਧਰ ਕੇ ਰਹੀਏ, ਅਸੀਂ ਘਰ 'ਚ ਅੱਛਾ ਕੰਮ ਕਰੀਏ, ਅੱਛੇ ਸੰਸਕਾਰ ਦਈਏ, ਤਾਂ ਕੁਦਰਤੀ ਹੈ ਮੇਰੇ ਵੀਰ, ਬੱਚੇ ਨਹੀਂ ਵਿਗੜ ਸਕਦੇ। ਸਾਡੀਆਂ ਬੱਚੀਆਂ ਜਿਹੜੀਆਂ ਨਾ, ਉਹਨਾਂ ਨੂੰ ਘਰੋਂ ਐਜੂਕੇਟ ਕਰਿਆ ਜਾਵੇ, ਉਹਨਾਂ ਨੂੰ ਤਾਲੀਮ ਦਿੱਤੀ ਜਾਵੇ, ਤਾਲੀਮ ਲੈਣ ਲਈ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ। ਉਹਨਾਂ ਤੇ ਬਾਈ ਫੋਰਸ ਨਾ, ਜਿਹੜਾ ਜ਼ਬਰਦਸਤੀ ਮਰਦ ਪ੍ਰਧਾਨ ਸਮਾਜ ਵਾਲਾ ਹੁਕਮ ਹੈ, ਉਹ ਲਾਗੂ ਨਾ ਕੀਤਾ ਜਾਵੇ, ਫਿਰ ਕੁਝ ਨਹੀਂ ਵਿਗੜਦਾ। ਸਾਡੇ ਕੋਲ ਬਹੁਤ ਕੁਝ ਹੈ, ਸਾਡੇ ਕੋਲ ਖਜ਼ਾਨਾ ਹੈ ਸੱਭਿਆਚਾਰ ਦੇ ਵਿੱਚ ਵਿਰਾਸਤ ਦਾ ਭਰਿਆ ਹੋਇਆ। ਸਿਰਫ ਲੋੜ ਇਸ ਗੱਲ ਦੀ ਹੈ ਕਿ ਉਸ ਖਜ਼ਾਨੇ ਨੂੰ ਆਪਾਂ ਆਪਣੇ ਬੱਚਿਆਂ ਦੇ ਅੱਗੇ, ਆਪਣੀਆਂ ਧੀਆਂ ਧਿਆਣੀਆਂ ਦੇ ਅੱਗੇ, ਨੌਜਵਾਨ ਹੋ ਰਹੇ ਗੱਭਰੂ ਮੁਟਿਆਰਾਂ ਦੇ ਬੱਚਿਆਂ ਦੇ ਅੱਗੇ ਉਹਨਾਂ ਨੂੰ ਅੱਕ ਪਰੋਸ ਕੇ ਦੇਈਏ, ਪਰੋਸ ਕੇ ਦੇਈਏ।
ਬਿਲਕੁਲ। ਸੋ ਅੱਜ ਤੁਸੀਂ ਦੇਖੋ, ਤੁਹਾਨੂੰ ਸਨਮਾਨ ਵੀ ਕੀਤਾ ਗਿਆ ਏ ਕਿ ਜਿਹੜਾ 19ਵਾਂ ਧੀਆਂ ਦੀ ਲੋਹੜੀ ਦਾ ਮੇਲਾ ਜਿਹੜਾ ਪ੍ਰੈਸ ਕਲੱਬ ਮੋਹਾਲੀ ਦੇ ਵੱਲੋਂ ਮਨਾਇਆ ਗਿਆ, ਪ੍ਰੈਸ ਕਲੱਬ ਮੋਹਾਲੀ ਦੇ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਇੰਡੀਆ ਤੋਂ ਬਾਹਰ ਮੈਨੂੰ ਕਈ ਥਾਵਾਂ ਤੇ ਇੰਟਰਨੈਸ਼ਨਲ ਲੈਵਲ ਤੇ ਜਾਣ ਦਾ ਮੌਕਾ ਮਿਲਿਆ, ਬਟ ਜੋ ਮੈਂ ਮੋਹਾਲੀ ਪ੍ਰੈਸ ਕਲੱਬ ਦਾ ਕੰਟਰੀਬਿਊਸ਼ਨ ਦੇਖਦਾ ਕਲਚਰ ਵਾਸਤੇ, ਅੱਜ ਦੇਖੋ ਕੋਈ ਅਸ਼ਲੀਲ ਗੀਤ ਨਹੀਂ ਹੋਇਆ, ਅਸ਼ਲੀਲ ਡਾਂਸ ਨਹੀਂ ਹੋਇਆ, ਕੇਵਲ ਤਾਂ ਕੇਵਲ ਨਿਰੋਲ ਸੱਭਿਆਚਾਰਕ ਕਦਰਾਂ ਕੀਮਤਾਂ ਨੂੰ ਮੱਦੇਨਜ਼ਰ ਰੱਖ ਕੇ। ਮੈਂ ਸ਼ੁਰੂਆਤੀ ਦੌਰ 'ਚ ਸੁੰਦਰ ਮੁੰਦਰੀਏ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ, ਸੱਭਿਆਚਾਰਕ ਗੱਲ ਤੋਂ ਸ਼ੁਰੂ ਕੀਤਾ ਸੀ। ਸਾਡੇ ਇਤਿਹਾਸਕ, ਮਿਥਿਹਾਸਕ ਔਰ ਸਾਡੀਆਂ ਪਰੰਪਰਾ ਦੇ ਲੋਕ ਨਾਇਕਾਂ ਦੇ ਲੋਕ ਗੀਤਾਂ ਦੇ ਵਿੱਚੋਂ। ਤੇ ਲਾਸਟ ਦੇ ਵਿੱਚ ਗੁਰਕਿਰਪਾਲ ਸੁਰਾਪੁਰੀ ਭਾਜੀ ਤੇ ਜੈਲੀ ਬਾਈ ਜੀ ਹੋਰਾਂ ਨੇ ਬਿਲਕੁਲ ਸਾਡੀਆਂ ਪਰੰਪਰਾਗਤ ਮਲਵਈ ਬੋਲੀਆਂ, ਮਲਵਈ ਗਿੱਧਾ, ਸਾਡੀਆਂ ਲੋਕ ਬੋਲੀਆਂ ਦੇ ਨਾਲ ਸਮਾਪਤ ਕੀਤਾ ਹੈ। ਇਹ ਮੋਹਾਲੀ ਪ੍ਰੈਸ ਕਲੱਬ ਦੀ ਪ੍ਰਾਪਤੀ ਹੈ। ਸੈਕੰਡਲੀ ਮੈਂ ਕਹਿਣਾ ਚਾਹੂੰਗਾ ਵੀ ਪੰਜਾਬ ਦੇ ਵਿੱਚ ਮੈਂ ਇੱਕੋ ਇੱਕ ਮੋਹਾਲੀ ਪ੍ਰੈਸ ਕਲੱਬ ਦੇਖਿਆ ਜਿਹੜਾ ਹਰ ਸਾਲ ਬਿਨਾਂ ਕਿਸੇ ਲੱਗ ਲਿਹਾਜ਼ ਤੋਂ, ਦੇਖੋ ਅੱਜ ਨਵਜੰਮੀਆਂ ਬੱਚੀਆਂ ਨੂੰ ਸਨਮਾਨ ਦਿੱਤਾ ਗਿਆ, ਧੀਆਂ ਨੂੰ ਸਨਮਾਨ ਦਿੱਤਾ ਗਿਆ, ਫਿਰ ਮੇਰੇ ਕੋਲ ਖਿਡਾਰਨਾਂ ਦੀਆਂ 11 ਬੱਚਿਆਂ ਦੀ ਲਿਸਟ ਸੀ, ਉਹਨਾਂ 'ਚ ਕੁੜੀਆਂ ਹੀ ਸੀ, ਇੱਕ ਵੀ ਮੁੰਡਾ ਨਹੀਂ ਸੀ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੇ ਗੇਮਸ ਦੇ ਵਿੱਚ ਹਿੱਸਾ ਲਿਆ, ਗੋਲਡ, ਸਿਲਵਰ, ਬ੍ਰੌਂਜ਼ ਲਏ। ਔਰ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਹਰਲੀਨ ਕੌਰ ਦਿਓਲ ਸਾਡੀ ਇੰਡੀਆ ਦੀ ਕ੍ਰਿਕਟ ਟੀਮ ਦੇ ਵਿੱਚ ਬੱਚੀ ਖੇਡ ਰਹੀ ਹੈ, ਮੋਹਾਲੀ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹੈ। ਉਹ ਬੱਚੀ ਇੰਟਰਨੈਸ਼ਨਲ ਮੈਚ ਖੇਡ ਰਹੀ ਹੈ ਕ੍ਰਿਕਟ ਦੇ ਵਿੱਚ। ਉਹਨਾਂ ਨੂੰ ਸੱਦਿਆ ਗਿਆ ਸੀ, ਉਹਨਾਂ ਦੇ ਰੁਝੇਵਿਆਂ ਕਾਰਨ ਉਹ ਨਹੀਂ ਆ ਸਕੇ। ਉਹਨਾਂ ਦੀ ਮਾਤਾ ਜੀ ਨੂੰ ਹਰਲੀਨ ਦਾ ਜਿਹੜਾ ਸਨਮਾਨ ਉਹਨਾਂ ਦੇ ਮਾਤਾ ਜੀ ਦੇ ਹੈਂਡਓਵਰ ਕੀਤਾ ਗਿਆ, ਉਹਨਾਂ ਨੂੰ ਦਿੱਤਾ ਗਿਆ ਵੀ ਆਹ ਤੁਹਾਡੀ ਬੇਟੀ ਦਾ ਸਨਮਾਨ ਹੈ। ਇਹ ਤੋਂ ਵੱਡੀ ਮੋਹਾਲੀ ਪ੍ਰੈਸ ਕਲੱਬ ਦੀ ਪ੍ਰਾਪਤੀ ਮੇਰੇ ਖਿਆਲ ਹੈ ਵੀ ਨਹੀਂ ਹੋ
ਬਿਲਕੁਲ ਜੀ, ਜਿਸ ਤਰ੍ਹਾਂ ਸੁੰਦਰ ਮੁੰਦਰੀਏ ਅਸੀਂ ਗਾਣਾ ਗਾਉਂਦੇ ਆ, ਪਰ ਬਹੁਤ ਲੋਕ, ਬਹੁਤ ਬੱਚਿਆਂ ਨੂੰ ਇਹਦਾ ਪਤਾ ਨਹੀਂ ਹੈ ਇਹਨਾਂ ਦਾ ਇਤਿਹਾਸ ਕੀ ਸੀ, ਕਿਉਂਕਿ ਹਰ ਵਾਰੀ, ਹਰ ਵਰੇ ਲੋਹੜੀ ਆਉਂਦੀ ਹੈ, ਲੋਹੜੀ ਤੇ ਲੋਕ ਲੋਹੜੀ ਮਨਾਉਂਦੇ ਹੈ, ਉਸ ਤੋਂ ਬਾਅਦ ਭੁੱਲ ਜਾਂਦੇ ਨੇ। ਪਰ ਜਿਹੜਾ ਅਸਲੀ ਇਤਿਹਾਸ ਹੈ ਸੁੰਦਰ ਮੁੰਦਰੀਏ, ਉਹ ਇਤਿਹਾਸ ਤੋਂ ਲੋਕ ਬੜੇ ਜੋ ਜਾਣੂ ਨਹੀਂ ਹੈ, ਜਾਣਦੇ ਨਹੀਂ ਹੈ।
ਜਾਣੂ ਨਹੀਂ।
ਪਰ ਸਾਨੂੰ ਚਾਹੀਦਾ ਹੈ ਕਿ ਉਹ ਇਤਿਹਾਸ ਦੇ ਬਾਰੇ ਥੋੜਾ ਜਿਹਾ ਬੱਚਿਆਂ ਨੂੰ ਸਮਝਾਇਆ ਜਾ, ਉਹਨਾਂ ਨੂੰ ਦੱਸਿਆ ਜਾ ਸਕੇ ਸਾਡਾ ਇਹ ਇਤਿਹਾਸ ਹੈ, ਇਸ ਕਰਕੇ ਲੋਹੜੀ ਮਨਾਉਂਦੇ ਆ।
ਦੇਖੋ ਜੀ, ਗੱਲ ਹੈਗੀ ਹੈ ਵੀ ਅੱਜ ਦਾ ਜਿਹੜਾ ਸਾਡਾ ਯੂਥ ਹੈ ਨਾ, ਅੱਜ ਦੇ ਜਿਹੜੇ ਇਹਨਾਂ ਦੇ ਆਈਡੀਅਲਸ ਨੇ, ਉਹ ਆਰਟਿਸਟ ਨੇ, ਐਕਟਰ ਨੇ, ਕੁਝ ਐਸੇ ਪਰਸਨ ਨੇ ਜਿਹੜੇ ਕਿਸੇ ਧਰਮ ਨਾਲ, ਕਿਸੇ ਜਾਤ ਨਾਲ, ਕਿਸੇ ਮਜ਼ਹਬ ਨਾਲ ਜੁੜ ਕੇ ਫੇਮਸ ਹੋ ਗਏ।
ਬਿਲਕੁਲ।
ਵੀਡੀਓਜ਼ ਬਹੁਤ ਸਾਰੀਆਂ ਤੁਸੀਂ ਦੇਖਦੇ ਹੋ, ਭਾਵੇਂ ਚੜ੍ਹਦੇ ਪੰਜਾਬ ਦੀ ਗੱਲ ਹੋਵੇ, ਭਾਵੇਂ ਲਹਿੰਦੇ ਪੰਜਾਬ ਦੀ ਗੱਲ ਹੋਵੇ। ਬਟ ਗੱਲ ਕੀ ਹੈ, ਜਿਹੜੇ ਸਾਡੇ ਅਸਲੀ ਹੀਰੋ ਨੇ, ਉਹ ਨੇ ਜਿਨ੍ਹਾਂ ਨੇ ਆਪਣਾ ਕਰੈਕਟਰ ਉੱਚਾ ਸੁੱਚਾ ਰੱਖਿਆ, ਆਪਣਾ ਚਰਿੱਤਰ ਉੱਚਾ ਸੁੱਚਾ ਰੱਖਿਆ, ਦਾਗ ਨਹੀਂ ਲੱਗਣ ਦਿੱਤਾ। ਦੇਖੋ, ਤੁਸੀਂ ਰਾਜਾ ਰਸਾਲੂ ਨੂੰ ਪੜ੍ਹੋ, ਸਲਵਾਨ ਤੇ ਮਾਤਾ ਇੱਛਰਾਂ ਦੇ ਪੁੱਤਰ ਪੂਰਨ ਨੂੰ ਪੜ੍ਹੋ। ਸਾਡੇ ਉਹ ਨਾਇਕ ਨੇ ਸੁੱਚਾ, ਦੁੱਲਾ ਭੱਟੀ, ਜਿਉਣਾ ਮੌੜ, ਜੱਗਾ, ਇਹ ਸਾਡੇ ਨਾਇਕ ਨੇ, ਅਸਲੀ ਹੀਰੋ ਨੇ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਬਾਬਾ ਕਰਤਾਰ ਸਿੰਘ ਸਰਾਭਾ, ਗਦਰੀ ਬਾਬੇ, ਇਹ ਸਾਡੇ ਅਸਲੀ ਇਹ ਸਾਡੇ ਨਾਇਕ ਨੇ।
ਨਾਇਕ ਨੇ।
ਜਿਹੜੇ ਆਰਟੀਫਿਸ਼ੀਅਲ ਅਸੀਂ ਸੋਸ਼ਲ ਮੀਡੀਆ ਤੋਂ ਮੰਨੀ ਬੈਠੇ ਹਾਂ, ਸਾਡੇ ਨਾਇਕ ਨੇ। ਦੁੱਲਾ ਭੱਟੀ ਦੇਖੋ, ਸਾਂਦਲਵਾਰ ਦਾ ਜਾਇਆ, ਸਾਂਦਲ ਭੱਟੀ, ਮਾਂ ਲੱਧੀ ਤੇ ਪਰਿਵਾਰ ਦੇ ਵਿੱਚੋਂ ਨਾਬਰੀ ਪੈਦਾ ਹੋਈ। ਉਹਨਾਂ ਦੇ ਪਹਿਲਾਂ ਪਿਓ ਦਾਦਿਆਂ ਨੇ ਅਕਬਰ ਨੂੰ ਮਾਲੀਆ ਦੇਣ ਤੋਂ ਮਨਾ ਕੀਤਾ। ਬਿਲਕੁਲ। ਉਹ ਤੋਂ ਬਾਅਦ ਦੁੱਲਾ ਜਵਾਨ ਹੋਇਆ। ਅੱਜ ਲਹਿੰਦੇ ਪੰਜਾਬ ਦੇ ਵਿੱਚ, ਲਾਹੌਰ ਦੇ ਵਿੱਚ, ਮਿਆਣੀ ਸਾਹਿਬ ਦੇ ਵਿੱਚ ਉਹਨਾਂ ਦੀ ਕਬਰ ਹੈ। ਮੈਨੂੰ ਉੱਥੇ ਸਲੂਟ ਕਰਨ ਦਾ, ਸਜਦਾ ਕਰਨ ਦਾ ਮੌਕਾ ਮਿਲਿਆ। ਦੁੱਲੇ ਭੱਟੀ ਨੇ ਜਾਬਰ ਨਿਜ਼ਾਮ ਦੇ ਵਿਰੁੱਧ ਨਾਬਰੀ ਦਿਖਾ ਕੇ ਉਹਨਾਂ ਨੂੰ ਮਾਲੀਆ ਦੇਣ ਤੋਂ ਜਿਹੜਾ ਇਨਕਾਰ ਕਰਤਾ। ਉਸ ਦੁੱਲੇ ਨੇ ਜਦੋਂ ਰਜਵਾੜਾ ਸ਼ਾਹੀ ਪ੍ਰਬੰਧ ਸੀ, ਗਰੀਬ ਪਰਿਵਾਰ ਸੀ, ਜਿਹਦੀਆਂ ਦੋ ਬੇਟੀਆਂ ਸੀ, ਇੱਕ ਸੁੰਦਰੀ ਸੀ, ਇੱਕ ਮੁੰਦਰੀ ਸੀ। ਬਿਲਕੁਲ। ਉਹਨਾਂ ਬੇਟੀਆਂ ਨੂੰ ਕੋਈ ਧੱਕੇ ਨਾਲ ਪਰਣਾਉਣਾ ਚਾਹੁੰਦਾ ਸੀ। ਜਦੋਂ ਉਹ ਗਰੀਬ ਪਰਿਵਾਰ ਦੁੱਲੇ ਭੱਟੀ ਦੀ ਸ਼ਰਨ ਦੇ ਵਿੱਚ ਆਇਆ, ਉਹਨਾਂ ਨੇ ਕੀ ਕੀਤਾ? ਉਹਨਾਂ ਦੀਆਂ ਜਿਹੜੀਆਂ ਪਸੰਦੀਦਾ ਬੱਚੇ ਸੀ, ਉਹਨਾਂ ਦਾ ਪਤਾ ਕੀਤਾ, ਉਹਨਾਂ ਨੂੰ ਜੰਗਲ ਦੇ ਵਿੱਚ ਅੱਗ ਮਚਾ ਕੇ, ਉਹਨਾਂ ਦੇ ਫੇਰੇ ਕਰਵਾ ਕੇ, ਉਹਨਾਂ ਦਾ ਰਿਸ਼ਤਾ ਕਰਵਾਇਆ। ਦੁੱਲੇ ਭੱਟੀ ਨੇ ਕਿਹਾ ਵੀ ਬੇਟਾ, ਮੇਰੇ ਕੋਲ ਦੇਣ ਨੂੰ ਕੁਝ ਵੀ ਨਹੀਂ, ਕੇਵਲ ਤਾਂ ਕੇਵਲ ਮੇਰੇ ਬੋਝੇ ਦੇ ਵਿੱਚ ਸ਼ੱਕਰ ਹੈ, ਸ਼ੱਕਰ।
ਆਮ ਗੁੜ ਘਰਾਂ 'ਚ ਆਪਾਂ ਵਰਤਦੇ ਵੀ ਮੇਰੇ ਬੋਝੇ ਦੇ ਵਿੱਚ ਸ਼ੱਕਰ ਹੈ, ਵੀ ਬੇਟਾ ਆਹ ਸੇਰ ਕੁ ਸ਼ੱਕਰ ਹੈ, ਇਹ ਮੇਰੇ ਵੱਲੋਂ ਦਾਜ ਸਮਝ ਲੈ, ਇਹ ਧੀਏ ਮੇਰੇ ਵੱਲੋਂ ਇਹ ਤੂੰ ਸ਼ਗਨ ਸਮਝ ਲੈ। ਉਦੋਂ ਇਹ ਗੀਤ ਪ੍ਰਚਲਿਤ ਹੋਇਆ ਸੀ ਵੀ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀਓ, ਸੇਰ ਸ਼ੱਕਰ ਪਾਈਓ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਜੀਵੇ ਕੁੜੀ ਦਾ ਚਾਚਾ ਹੋ, ਜ਼ਿਮੀਂਦਾਰਾ ਲੁੱਟੀ ਹੋ, ਚਾਚੇ ਚੂਰੀ ਕੁੱਟੀ ਹੋ। ਤੇ ਇਹ ਸਾਡੇ ਨਾਇਕ ਸੀ ਮੇਰੇ ਵੀਰ। ਸਾਡੇ ਬੱਚਿਆਂ ਨੂੰ ਇਹਨਾਂ ਨੂੰ ਨਾਇਕਾਂ ਨੂੰ ਜ਼ਰੂਰ ਚੇਤੇ ਕਰਨਾ ਚਾਹੀਦਾ, ਆਪਣੇ ਵਿਰਸੇ ਨਾਲ ਜੁੜਨਾ ਚਾਹੀਦਾ, ਕਲਚਰ ਨਾਲ ਜੁੜਨਾ ਚਾਹੀਦਾ। ਜਿੰਨੀ ਦੇਰ ਆਪਾਂ ਵਿਰਸੇ ਨਾਲ ਜੁੜ ਕੇ ਰਵਾਂਗੇ, ਉਨੀ ਦੇਰ ਸਾਡੀ ਪਹਿਚਾਣ ਰਹੂਗੀ। ਨਹੀਂ ਤਾਂ ਫਿਰ ਜਦੋਂ ਕਹਿੰਦੇ ਵੀ ਪੰਜਾਬੀ ਨਾ ਰਹੀ, ਭਾਸ਼ਾ ਨਾ ਰਹੀ, ਵਿਰਾਸਤ ਨਾ ਰਹੀ, ਤਾਂ ਫਿਰ ਅਸੀਂ ਪੰਜਾਬੀ ਵੀ ਆਉਣ ਵਾਲੇ ਸਮੇਂ 'ਚ ਦੁਨੀਆ ਤੋਂ ਛੇਤੀ ਲੁਪਤ ਹੋ ਜਾਵਾਂਗੇ। ਸੋ ਮੇਰੀ ਦੋਸਤੋ ਇਹੀ ਗੁਜ਼ਾਰਿਸ਼ ਹੈ, ਵਿਰਸੇ ਨਾਲ, ਕਲਚਰ ਨਾਲ ਜੁੜ ਕੇ ਰਹੀਏ, ਆਪਣੇ ਲਿਟਰੇਚਰ ਨਾਲ ਜੁੜ ਕੇ ਰਹੀਏ, ਅੱਛੀਆਂ ਕਿਤਾਬਾਂ ਪੜ੍ਹੀਏ, ਅੱਛੇ ਅਖਬਾਰ ਪੜ੍ਹੀਏ, ਅੱਛੇ ਮੈਗਜ਼ੀਨ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਨ ਦੀ ਆਦਤ।
ਸੋ ਬਿਲਕੁਲ, ਸੋ ਲੋਹੜੀ ਦੇ ਤਿਉਹਾਰ ਤੇ, ਹੁਣ ਲੋਹੜੀ ਦੇ ਤਿਉਹਾਰ ਤੇ ਲੋਕ ਗੀਤ ਵੀ ਗਾਏ ਜਾਣੇ ਸੁੰਦਰ ਮੁੰਦਰੀਏ। ਸੋ ਇਕਬਾਲ ਜੀ ਨੇ ਬਿਲਕੁਲ ਤੁਹਾਨੂੰ ਸਪਸ਼ਟ ਜਿਹੜਾ ਦੁੱਲੇ ਭੱਟੀ ਜੀ ਦਾ ਜਿਹੜਾ ਇਤਿਹਾਸ ਵੀ ਦੱਸਿਆ ਹੈ ਤੇ ਉਸ ਗਾਣੇ ਨੂੰ ਵੀ ਦੱਸਿਆ ਹੈ ਗਾ ਕੇ। ਸੋ ਸਾਰਾ ਕਈ ਲੋਕਾਂ ਨੂੰ ਇਹ ਪਤਾ ਨਹੀਂ ਹੈ ਕਿ ਲੋਹੜੀ ਦੇ ਉੱਤੇ ਇਹ ਗੀਤ ਗਾਇਆ ਜਾਂਦਾ ਹੈ, ਕਿਉਂ ਗਾਇਆ ਜਾਂਦਾ ਹੈ। ਪਰ ਇਕਬਾਲ ਜੀ ਨੇ ਸਾਰਾ ਸਪਸ਼ਟ ਕੀਤਾ ਹੈ ਕਿ ਦੁੱਲਾ ਜੀ ਜਿਹੜਾ ਇਹਨਾਂ ਦਾ ਇਤਿਹਾਸ ਹੈ, ਉਹਨਾਂ ਦੇ ਵੱਲੋਂ ਸਾਰਾ ਦੱਸਿਆ ਗਿਆ ਹੈ। ਸੋ ਬਹੁਤ ਵਧੀਆ ਜਿਹੜਾ ਮੈਸੇਜ ਦਿੱਤਾ ਗਿਆ ਨੌਜਵਾਨਾਂ ਨੂੰ, ਜੋ ਨੌਜਵਾਨ ਲੜਕੀ ਹੈ ਉਹਨਾਂ ਨੂੰ ਵੀ, ਕਿ ਤੁਸੀਂ ਚੰਗੇ ਰਸਤੇ ਪਾਓ, ਚੰਗੀ ਕਿਤਾਬਾਂ ਪੜ੍ਹੋ, ਚੰਗੇ ਪਾਸੇ ਲੱਗੋ, ਚੰਗੀ ਪੜ੍ਹਾਈ ਕਰੋ ਤਾਂ ਕਿ ਤੁਸੀਂ ਅੱਗੇ ਤੱਕ ਵੱਧ ਸਕੇ, ਖੇਡਾਂ ਦੇ ਨਾਲ ਜੁੜੋ। ਸੋ ਇਹ ਸਨ ਇਕਬਾਲ ਸਿੰਘ ਗੁੰਨੂ ਮਾਜਰੀਆ। ਅਸੀਂ ਹੋਰ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਲੋਹੜੀ ਦੇ ਤਿਉਹਾਰ ਤੇ, ਕਿਉਂਕਿ ਅੱਗੇ ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ। ਸਾਨੂੰ ਆਪਣੇ ਇਤਿਹਾਸ ਬਾਰੇ, ਵਿਰਸੇ ਬਾਰੇ, ਕੱਲ੍ਹ ਜਿਹੜੇ ਲੋਹੜੀ ਮਨਾਉਂਦੇ ਆ, ਪਰ ਉਸ ਦਾ ਇਤਿਹਾਸ ਹੈ ਜਿਹੜਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਜੀ ਇਕਬਾਲ ਜੀ, ਤੁਸੀਂ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਜਿਹੜਾ ਇਕਬਾਲ ਜੀ ਗੁੰਨੂ ਮਾਜਰੀਆ ਦੇ ਵੱਲੋਂ ਇਤਿਹਾਸ ਦੱਸਿਆ ਗਿਆ ਹੈ, ਤੁਹਾਨੂੰ ਕਿੱਦਾਂ ਲੱਗਿਆ ਹੈ। ਧੰਨਵਾਦ।
ਧੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ, ਪ੍ਰੈਸ ਕਲੱਬ ਮੋਹਾਲੀ ਦੇ ਵੱਲੋਂ ਜਿਹੜਾ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਲੋਹੜੀ ਬਲ ਚੁੱਕੀ ਹੈ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ, ਧੂਮ-ਧਾਮ ਦੇ ਨਾਲ ਜਿਹੜੀ ਇਹ ਲੋਹੜੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ। ਸੋ ਸਾਡੇ ਨਾਲ ਭੈਣਾਂ ਵੀ ਹੈ, ਗੱਲਬਾਤ ਕਰਦੇ ਆ। ਭੈਣ ਜੀ, ਜਿਵੇਂ ਸੁੰਦਰ ਮੁੰਦਰੀਏ ਜਿਹੜਾ ਸੌਂਗ ਹੈ, ਗਾਣਾ ਹੈ, ਲੋਹੜੀ ਦੇ ਤਿਉਹਾਰ ਤੇ ਗਾਇਆ ਜਾਂਦਾ ਹੈ, ਤੁਹਾਨੂੰ ਪਤਾ ਉਸ ਗੀਤ ਬਾਰੇ, ਤੁਹਾਨੂੰ ਆਉਂਦਾ ਹੈ?
ਹਾਂਜੀ, ਆਉਂਦਾ ਜੀ। ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਇਹ ਬਹੁਤ ਵਧੀਆ ਸਵਾਲ ਕੀਤਾ, ਕਿਉਂਕਿ ਅੱਜ ਦੀ ਜਿਹੜੀ ਸਾਡੀ ਪੀੜ੍ਹੀ ਹੈਗੀ ਹੈ, ਉਹਨੂੰ ਸੁੰਦਰ ਮੁੰਦਰੀਏ ਜਾਂ ਕਹਿ ਲਓ ਕਿ ਲੋਹੜੀ ਦੇ ਰੀਤੀ ਰਿਵਾਜ ਵੀ ਜਿਹੜੇ ਹੈਗੇ ਆ, ਉਹ ਸਾਡੀ ਅੱਜ ਦੀ ਪੀੜ੍ਹੀ ਨੂੰ ਬਿਲਕੁਲ ਨਹੀਂ ਪਤਾ ਹੈ। ਤੇ ਜਿਸ ਕਰਕੇ ਸਾਡੇ ਬੱਚੇ ਮਤਲਬ ਇਸ ਕਹਿ ਲਓ ਕਿ ਸੱਭਿਅਤਾ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਆ। ਔਰ ਜਿਹੜਾ ਸਾਡਾ ਪ੍ਰੈਸ ਕਲੱਬ ਇਸ ਪ੍ਰੋਗਰਾਮ ਨੂੰ ਬਾਰ-ਬਾਰ ਰੱਖਦਾ ਹੈ, ਜਿਹੜਾ ਸਾਡਾ ਪ੍ਰੈਸ ਕਲੱਬ ਇਸ ਪ੍ਰੋਗਰਾਮ ਨੂੰ ਮਤਲਬ ਰੱਖ ਰਿਹਾ ਹੈ, ਇਹ ਇੱਕ ਤਰ੍ਹਾਂ ਦਾ ਕਹਿ ਲਓ ਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਭਾਵੇਂ ਇਹ ਉਪਰਾਲਾ ਜਿਹੜਾ ਹੈਗਾ ਕਿ ਨੂੰ ਕਰਨਾ ਚਾਹੀਦਾ ਪੰਜਾਬ ਵਿੱਚ, ਪਰ ਫੇਰ ਵੀ ਚਲੋ ਬਹੁਤ ਵਧੀਆ ਸ਼ਹਿਰਾਂ ਵਿੱਚ ਉਪਰਾਲਾ ਹੈਗਾ, ਚਾਹੇ ਪ੍ਰੈਸ ਕਲੱਬ ਵੱਲੋਂ ਹੀ ਕੀਤਾ ਜਾ ਰਿਹਾ ਹੈ। ਹੁਣ ਗੱਲ ਆਉਂਦੀ ਹੈ ਸੁੰਦਰ ਮੁੰਦਰੀਏ ਦੀ, ਠੀਕ ਹੈ, ਬੜੇ ਸਾਲਾਂ ਤੋਂ ਹਰ ਸਾਲ ਕਰਦਾ ਆ ਰਿਹਾ ਹੈ। ਔਰ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਚਸ਼ਮੇ ਸ਼ਾਹੀ ਦਾ ਇੱਕ ਬਹੁਤ ਵੱਡਾ ਹੱਥ ਹੈਗਾ ਹੈ ਕਿ ਮਤਲਬ ਉਹ ਵੀ ਚਲੋ ਪ੍ਰੈਸ ਕਲੱਬ ਦੇ ਨਾਲ ਖੜੇ ਹੁੰਦੇ, ਹੋਰ ਵੀ ਸਾਡੇ ਮੁਹੱਲੇ ਦੇ ਜਿੰਨੇ ਪਤਵੰਤੇ ਸੱਜਣ ਹੈਗੇ ਆ, ਉਹ ਇਹਨਾਂ ਮਤਲਬ ਉਪਰਾਲਿਆਂ ਨੂੰ ਨੇਪਰੇ ਚਾੜ੍ਹਨ ਵਾਸਤੇ ਜਿਹੜਾ ਹੈਗਾ ਉਹ ਖੜੇ ਹੁੰਦੇ ਆ। ਔਰ ਜੇ ਗੱਲ ਕਰੀਏ ਕਿ ਅੱਜ ਕੱਲ ਜਿਹੜੀ ਇਹ ਆਪਣੀ ਪ੍ਰੈਸ ਕਲੱਬ ਦੀ ਹੈ, ਇਹ ਨਵ ਜਨਮੀ ਧੀਆਂ ਦੀ ਲੋਹੜੀ ਹੈ, ਇਹਦੇ ਵਿੱਚ ਬਹੁਤ ਸਾਰੇ ਸਮਾਜ ਸੇਵੀਆਂ ਦਾ, ਸਾਡੇ ਸਾਡੇ ਐਮਐਲਏ ਸਾਹਿਬ, ਸਾਡੇ ਮੇਅਰ ਸਾਹਿਬ, ਸਾਡੇ ਮੰਤਰੀ ਚੀਮਾ ਸਾਹਿਬ, ਸਾਰਿਆਂ ਦੇ ਜਿਹੜਾ ਹੈਗਾ ਸਹਿਯੋਗ ਦੇ ਨਾਲ ਇਹ ਲੋਹੜੀ ਜਿਹੜੀ ਹੈਗੀ ਆ ਬਹੁਤ ਵਧੀਆ ਨੇਪਰੇ ਚੜ੍ਹੇਗੀ।
ਮੈਸੇਜ ਜਾਂਦਾ ਹੈ ਬੜਾ।
ਇਹਦੇ ਨਾਲ ਜੇ ਆਪਾਂ ਸੋਚੀਏ ਨਾ, ਜਿੱਦਾਂ ਹੀ ਆਪਾਂ ਕਿੰਨੇ ਸਾਲਾਂ ਤੋਂ ਧੀਆਂ ਦੀ ਲੋਹੜੀ ਦਾ ਜਿਹੜਾ ਹੈਗਾ ਉਪਰਾਲਾ ਕਰਦੇ ਆ ਰਹੇ ਆ, ਇਹਦੇ ਨਾਲ ਆਪਣੇ ਪੰਜਾਬ ਵਿੱਚ ਧੀਆਂ ਦਾ ਜਿਹੜਾ ਕਹਿੰਦੇ ਨਾ ਆਪਾਂ ਇੱਕ ਭਰੂਣ ਹੱਤਿਆ, ਭਰੂਣ ਹੱਤਿਆ ਬਹੁਤ
ਵੱਧ ਗਈ ਸੀ।
ਮਤਲਬ ਨਹੀਂ, ਹੁਣ ਇਸ ਵੱਧ ਗਈ ਸੀਗੀ ਪਹਿਲੇ, ਪਿਛਲੇ ਬਹੁਤ ਸਮੇਂ ਪਹਿਲਾਂ, ਪਰ ਹੁਣ ਜਨਤਾ ਜਿਹੜੀ ਹੈਗੀ ਉਹ ਪੜ੍ਹੀ ਲਿਖੀ ਹੋਣ ਕਰਕੇ ਜਾਂ ਕਹਿ ਲਓ ਇਹਨਾਂ ਓਕੇਜ਼ਨਾਂ ਕਰਕੇ ਜਿਹੜਾ ਹੈਗਾ ਆਪਾਂ ਕੁੜੀਆਂ ਦੀ ਲੋਹੜੀ ਮਨਾਉਂਦੇ ਆ ਔਰ ਉਹਨੂੰ ਸਾਡਾ ਮੀਡੀਆ ਉਹਨਾਂ ਲੋਹੜੀਆਂ ਨੂੰ ਰੂਬਰੂ ਸਭ ਦੇ ਦਿਖਾਉਂਦਾ ਹੈ, ਕਿਉਂਕਿ ਮੀਡੀਆ ਇੱਕ ਬਹੁਤ ਕਹਿੰਦੇ ਵੱਡਾ ਥੰਬ ਹੈ ਵੀ ਜਿਹਦੇ ਅਕੋਰਡਿੰਗ ਹਰ ਖਬਰ ਜਿਹੜੀ ਹੈਗੀ ਲੋਕਾਂ ਤੱਕ ਪਹੁੰਚ ਜਾਂਦੀ ਹੈ ਔਰ ਲੋਕੀ ਅਵੇਅਰ ਵੀ ਹੁੰਦੇ ਹੈਗੇ ਆ। ਔਰ ਇਸ ਮਤਲਬ ਮੀਡੀਆ ਦੇ ਇਸ ਥੰਬ ਦਾ ਜਾਂ ਮੀਡੀਆ ਦੀ ਇਸ ਆਜ਼ਾਦੀ ਦਾ ਅਸੀਂ ਬਹੁਤ ਕਹਿੰਦੇ ਦਿਲੋਂ ਸਤਿਕਾਰ ਕਰਦੇ ਹਾਂ। ਜੇ ਮੀਡੀਆ ਨਾ ਹੋਵੇ ਤਾਂ ਸਾਡੀ ਸ਼ਾਇਦ ਆਮ ਜਨਤਾ ਦੇਸ਼ ਵਿਦੇਸ਼ ਵਰਲਡ ਵਾਈਡ ਕਿਤੇ ਵੀ ਜਿਹੜਾ ਹੈਗਾ ਇਹ ਗੱਲਾਂ ਨਾ ਪਹੁੰਚਣ। ਹਾਂ, ਇਹ ਕਿ ਜੇ ਅਸੀਂ ਗੱਲ ਕਰੀਏ ਦੇਸ਼ ਵਿਦੇਸ਼ ਦੀ, ਤਾਂ ਜਿਹੜੇ ਵਿਦੇਸ਼ੀ ਮੀਡੀਆ ਵਾਲੇ ਹੈਗੇ ਉਹ ਸਾਡੀਆਂ ਖਬਰਾਂ ਤੋਂ ਉੱਥੇ ਦੇ ਲੋਕਾਂ ਨੂੰ ਅਵਗਤ ਕਰਾਉਂਦੇ ਆ। ਅਸੀਂ ਜਿਹੜੇ ਹੈਗੇ ਅਸੀਂ ਵਿਦੇਸ਼ੀ ਮੀਡੀਆ, ਮਤਲਬ ਇਹ ਸਾਰੀ ਇੱਕ ਤਾਰ ਹੈ ਜਿਹੜੀ। ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਆਲੂ ਭੱਤਾ। ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਲੋਹੜੀ ਦੋ ਜੀ ਲੋਹੜੀ, ਬੱਲੇ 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 ਬੱਲੇ।